ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਸ਼ਾਰਟ ਅਪਡੇਟ ਮੌਸਮ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਪੰਜ ਜੂਨ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਸਵਾ ਅੱਠ ਦੇ ਹੋਣ ਜਾ ਰਹੇ ਨੇ। ਮੀਂਹ ਹਨੇਰੀਆਂ ਦਾ ਦੌਰ ਸੀ ਜਿਹੜਾ ਇੱਕ ਤਿੰਨ ਚਾਰ ਜੂਨ ਵਾਲਾ, ਉਹ ਪੰਜਾਬ ਵਿੱਚੋਂ ਇਸ ਟਾਈਮ ਅੱਗੇ ਨਿਕਲ ਚੁੱਕਿਆ ਹੈਗਾ। ਬੀਤੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਟੁੱਟਮ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲਿਆ ਤੇ ਕਿਤੇ ਕਿਤੇ ਮੀਂਹ ਦੀ ਤਕੜੀ ਝੱਟ ਵੀ ਲੱਗੀ। ਤੇ ਅੱਗੇ ਦੀ ਗੱਲ ਕਰੀਏ ਤਾਂ ਹੁਣ ਮੌਸਮ ਨਿਖਰਦਾ ਦਿਖਾਈ ਦੇ ਰਿਹਾ ਹੈਗਾ। ਆਉਂਦੇ ਦਿਨਾਂ ਵਿੱਚ ਲਗਭਗ ਅੱਜ ਪੰਜ ਜੂਨ ਹੋ ਚੁੱਕੀ ਹੈਗੀ, ਤੇਰਾਂ ਜੂਨ ਤੱਕ ਕੋਈ ਵੱਡੇ ਪੱਧਰ ਤੇ ਮੀਂਹ ਹਨੇਰੀਆਂ ਦਾ ਦੌਰ ਜਿਹੜਾ ਪੰਜਾਬ, ਹਰਿਆਣਾ ਜਾਂ ਉੱਤਰੀ ਰਾਜਸਥਾਨ ਨੂੰ ਪ੍ਰਭਾਵਿਤ ਨਹੀਂ ਕਰੂਗਾ। ਹਾਲਾਂਕਿ ਹਰਿਆਣਾ ਜਾਂ ਉੱਤਰੀ ਰਾਜਸਥਾਨ ਵਿੱਚ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਰੋਜ਼ਾਨਾ ਵਾਂਗੂ ਹੀ ਹੁੰਦੀਆਂ ਰਹਿਣੀਆਂ ਨੇ। ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਦੇ ਅਸਾਰ ਆ ਜਿਹੜੇ ਉਹ ਬਣੇ ਰਹਿ ਸਕਦੇ ਆ, ਮਤਲਬ ਕਿ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਹੁੰਦੀਆਂ ਰਹਿਣਗੀਆਂ, ਪਰ ਵੱਡੇ ਪੱਧਰ ਤੇ ਹਾਲ ਦੀ ਘੜੀ ਪੰਜਾਬ ਵਿੱਚ ਕੋਈ ਵੀ ਮੀਂਹ ਹਨੇਰੀ ਦਾ ਦੌਰ ਜਿਹੜਾ ਲੱਗਦਾ ਨਹੀਂ ਦਿਖਾਈ ਦੇ ਰਿਹਾ। ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਰਹਿ ਸਕਦਾ, ਟੈਂਪਰੇਚਰ ਵਿੱਚ ਵਾਧਾ ਹੋ ਸਕਦਾ, ਦਿਨ ਦਾ ਪਾਰਾ ਚਾਲੀ ਡਿਗਰੀ ਪਾਰ ਜਾ ਸਕਦਾ ਪੰਜਾਬ ਦੇ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਦਿਨ ਦਾ ਪਾਰਾ ਸੀ ਬਹੁਤੇ ਖੇਤਰਾਂ ਵਿੱਚ ਪੈਂਤੀ ਡਿਗਰੀ ਦੇ ਆਸ-ਪਾਸ ਰਿਕਾਰਡ ਹੋਇਆ। ਇਹ ਹੁਣ ਹੌਲੀ-ਹੌਲੀ ਵਧਣਾ ਸ਼ੁਰੂ ਹੋਊਗਾ। ਅੱਜ ਪੈਂਤੀ ਹੋਇਆ, ਕੱਲ੍ਹ ਨੂੰ ਅਠੱਤੀ ਹੋ ਸਕਦਾ ਤੇ ਪਰਸੋਂ ਚਾਲੀ ਦੇ ਡਿਗਰੀ ਦੇ ਆਸ-ਪਾਸ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੋ ਸਕਦਾਗਾ। ਉਹ ਤੋਂ ਬਾਅਦ ਚਾਲੀ ਡਿਗਰੀ ਨੂੰ ਪਾਰ ਵੀ ਜਿਹੜਾ ਅੱਠ ਜੂਨ ਤੋਂ ਬਾਅਦ ਜਾਂ ਨੌਂ ਜੂਨ ਤੋਂ ਬਾਅਦ ਚਾਲੀ ਡਿਗਰੀ ਪਾਰ ਬਹੁਤੇ ਖੇਤਰਾਂ ਵਿੱਚ ਜਾ ਸਕਦਾ ਤੇ ਹਲਕਾ ਲੋ ਦਾ ਪ੍ਰਭਾਵ ਵੀ ਦੇਖਣ ਨੂੰ ਮਿਲੂਗਾ ਤੇ ਦਿਨ ਦੇ ਪਾਰੇ ਵਿੱਚ ਜਿਹੜਾ ਹਲਕਾ ਵਾਧਾ ਵੀ ਹੋਊਗਾ ਤੇ ਨਾਲ ਹੁੰਮਸ ਵਾਲੀ ਗਰਮੀ ਵੀ ਜਿਹੜੀ ਵੱਟ ਵਾਲੀ ਗਰਮੀ ਆ, ਸੌਣ ਭਾਦੋ ਵਾਂਗੂ ਮੁੜ ਕੇ ਪਸੀਨੇ ਵਾਲੀ ਗਰਮੀ ਵੀ ਜਿਹੜੀ ਤੰਗ ਪਰੇਸ਼ਾਨ ਕਰਦੀ ਰਹਿ ਸਕਦੀ ਹੈਗੀ ਤੇ ਗਰਮੀ ਵਿੱਚ ਵਾਧਾ ਹੁੰਦਾ ਰਹਿਣਾ ਆਗਾਮੀ ਦਿਨਾਂ ਵਿੱਚ। ਪਰ ਨਿੱਕੀ ਮੋਟੀ ਕਾਰਵਾਈ ਦੇ ਅਸਾਰ ਪੰਜਾਬ ਵਿੱਚ ਵੀ ਕਿਤੇ ਨਾ ਕਿਤੇ ਬਣੇ ਰਹਿਣਗੇ, ਮਤਲਬ ਕਿ ਦੁਪਹਿਰ ਬਾਅਦ ਹੀਟ ਕਾਰਨ ਤੇ ਨਮੀ ਕਾਰਨ ਕਿਤੇ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਕਾਰਵਾਈ ਜ਼ਰੂਰ ਦੇ ਸਕਦੇ ਆ। ਲਗਭਗ ਪੰਦਰਾਂ ਵੀਹ ਪਰਸੈਂਟ ਖੇਤਰਾਂ ਵਿੱਚ ਕਿਤੇ ਇੱਕ ਅੱਧੀ ਰੀ ਹਲਚਲ ਜਿਹੜੀ ਹੋ ਸਕਦੀ ਹੈਗੀ, ਪਰ ਜ਼ਿਆਦਾਤਰ ਖੇਤਰਾਂ 'ਚ ਹੁਣ ਮੌਸਮ ਖੁਸ਼ਕ ਰਹੂਗਾ। ਜਿਹੜੇ ਕਿਸਾਨ ਵੀਰ ਫੋਨ ਕਰ ਰਹੇ ਸੀ, ਮੂੰਗੀ ਵਾਲੇ ਸੀ ਜਾਂ ਮੱਕੀ ਵਾਲੇ ਸੀ ਜਾਂ ਕਿਸੇ ਨੇ ਰੇਹ ਸਪਰੇਅ ਕਰਨੀ ਆ, ਉਹ ਆਪਦਾ ਭਾਈ ਬੇਝਿਜਕ ਹੋ ਕੇ ਕਰ ਸਕਦੇ ਹੈਗੇ, ਕਿਉਂਕਿ ਆਉਂਦੇ ਦਿਨਾਂ ਵਿੱਚ ਮੌਸਮ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਅਗਲੇ ਕਈ ਦਿਨ ਮੌਸਮ ਖੁਸ਼ਕ ਰਹਿ ਸਕਦਾਗਾ। ਜੇ ਤੇ ਮਤਲਬ ਕਿ ਇਹਨਾਂ ਦਿਨਾਂ ਵਿੱਚ ਹੁਣ ਮੌਸਮ ਖੁਸ਼ਕ ਤਾਂ ਰਹੂਗਾ, ਇਹ ਆਉਣ ਵਾਲੇ ਜਿਹੜੇ ਪ੍ਰੀ ਮੌਨਸੂਨ ਮੀਂਹ ਹਨੇਰੀਆਂ ਹੋਣਗੇ, ਮਤਲਬ ਕਿ ਚੌਦਾਂ ਪੰਦਰਾਂ ਜੂਨ ਤੋਂ ਪ੍ਰੀ ਮੌਨਸੂਨ ਸੀਜ਼ਨ ਜਿਹੜਾ ਇੱਕ ਵਾਰੀ ਫੇਰ ਐਕਟਿਵ ਹੋਊਗਾ। ਪੰਦਰਾਂ ਚੌਦਾਂ ਪੰਦਰਾਂ ਸੋਲਾਂ ਜੂਨ ਤੋਂ ਪ੍ਰੀ ਮੌਨਸੂਨ ਮੀਂਹ ਹਨੇਰੀਆਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਫੇਰ ਵਾਪਸੀ ਕਰਨਗੀਆਂ ਤੇ ਦਸ ਜੂਨ ਤੋਂ ਬਾਅਦ ਜਾਂ ਗਿਆਰਾਂ ਜੂਨ ਤੋਂ ਬਾਅਦ ਮੌਨਸੂਨ ਵੀ ਬੜੀ ਤੇਜ਼ੀ ਨਾਲ ਅੱਗੇ ਵਧੂਗੀ। ਤੇ ਜਿਵੇਂ ਜਿਵੇਂ ਮੌਨਸੂਨ ਅੱਗੇ ਵਧੂਗੀ ਤਾਂ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਜਿਹੜੀਆਂ ਕਾਰਵਾਈਆਂ ਮੀਂਹ ਦੀਆਂ ਉਹ ਵਧਣੀਆਂ ਵਧਣੀਆਂ ਸ਼ੁਰੂ ਹੋ ਜਾਣਗੀਆਂ। ਮਤਲਬ ਕਿ ਚੌਦਾਂ ਪੰਦਰਾਂ ਨੂੰ ਫੇਰ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਵਾਪਸੀ ਕਰ ਸਕਦਾ, ਜਿਹੜਾ ਕਿ ਪ੍ਰੀ ਮੌਨਸੂਨ ਨਹੀਂ ਹੋਊਗਾ, ਜਿਹੜਾ ਮੌਨਸੂਨ ਦੀ ਦਸਤਕ ਤੋਂ ਪੰਜ ਸੱਤ ਦਿਨ ਪਹਿਲਾਂ ਜਾਂ ਅੱਠ ਦਸ ਦਿਨ ਪਹਿਲਾਂ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਮਿਲਦਾ ਹੁੰਦਾਗਾ, ਉਹ ਜਿਹੜਾ ਮੀਂਹ ਹਨੇਰੀ ਦਾ ਦੌਰ ਪ੍ਰੀ ਮੌਨਸੂਨ ਹੀ ਹੋ ਸਕਦਾ, ਜਿਹੜਾ ਚੌਦਾਂ ਪੰਦਰਾਂ ਜੂਨ ਤੋਂ ਲੱਗ ਸਕਦਾਗਾ। ਉਹ ਸਿਸਟਮ ਦੇ ਲੱਗਣ ਤੋਂ ਪਹਿਲਾਂ ਮੈਦਾਨ ਪੰਜਾਬ ਦਾ ਤਿਆਰ ਬਰ ਤਿਆਰ ਹੋਊਗਾ। ਜਿੰਨੀ ਹੀਟ ਪਊਗੀ, ਜਿੰਨੀ ਗਰਮੀ ਵਧੂਗੀ, ਜਿੰਨਾ ਟੈਂਪਰੇਚਰ ਵਧੂਗਾ, ਉਨਾ ਹੀ ਆਪਾਂ ਨੂੰ ਫਾਇਦਾ ਹੋਊਗਾ ਮੌਨਸੂਨ ਦੇ ਵਿੱਚ। ਜੇ ਹੁਣ ਅਗਲੇ ਪੰਜ ਸੱਤ ਦਿਨ ਜਾਂ ਅਗਲੇ ਸੱਤ ਅੱਠ ਦਿਨ ਟੈਂਪਰੇਚਰ ਪੰਜਾਬ ਦੇ ਵਿੱਚ ਵੱਧਦਾਗਾ, ਬਹੁਤੇ ਖੇਤਰਾਂ 'ਚ ਚਾਲੀ ਪਾਰ ਜਾਂਦਾਗਾ ਜਾਂ ਹਲਕਾ ਲੋ ਦਾ ਪ੍ਰਭਾਵ, ਹੀਟ ਵੇਵ ਦਾ ਪ੍ਰਭਾਵ ਵੀ ਜਿਹੜਾ ਦੇਖਣ ਨੂੰ ਮਿਲਦਾ ਹੈਗਾ, ਤਾਂ ਇਹ ਆਪਣੇ ਲਈ ਫਾਇਦੇ ਵਾਲਾ ਹੋ ਸਕਦਾ। ਮਤਲਬ ਕਿ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਮੈਦਾਨ ਜਿਹੜਾ ਆਉਣ ਵਾਲੇ ਮੀਂਹ ਹਨੇਰੀ ਦਾ ਦੌਰ ਹੋਊਗਾ, ਉਹਦੇ ਲਈ ਮੈਦਾਨ ਜਿਹੜਾ ਤਿਆਰ ਬਰ ਤਿਆਰ ਹੋ ਰਿਹਾਗਾ ਤੇ ਹੁੰਦਾ ਰਹਿਣਾਗਾ। ਅਗਲੇ ਮਤਲਬ ਕਿ ਤੇਰਾਂ ਜੂਨ ਤੱਕ ਲਗਭਗ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਮੌਸਮ ਖੁਸ਼ਕ ਰਹਿ ਸਕਦਾ ਹੈਗਾ ਤੇ ਚੌਦਾਂ ਪੰਦਰਾਂ ਜੂਨ ਤੋਂ ਜਾਂ ਸੋਲਾਂ ਜੂਨ ਤੋਂ ਇਹਨਾਂ ਤਿੰਨ ਚਾਰ ਦਿਨਾਂ ਵਿਚਕਾਰ ਫੇਰ ਤੋਂ ਮੀਂਹ ਹਨੇਰੀ ਦਾ ਦੌਰ ਜਿਹੜਾ ਪੰਜਾਬ, ਹਰਿਆਣਾ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਜਿਹੜਾ ਪ੍ਰਭਾਵਿਤ ਕਰ ਸਕਦਾ। ਕਹਿੰਦੇ ਦਸ ਜੂਨ ਤੋਂ ਬਾਅਦ, ਗਿਆਰਾਂ ਜੂਨ ਤੋਂ ਬਾਅਦ ਮੌਨਸੂਨ ਵੀ ਐਮਪੀ ਨੂੰ ਪਾਰ ਕਰਦੀ ਹੋਈ ਤੇਜ਼ੀ ਨਾਲ ਅੱਗੇ ਨੂੰ ਵੱਧ ਸਕਦੀ ਹੈਗੀ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ। ਖਾਸ ਕਰ ਕਿਸਾਨਾਂ ਲਈ ਅਪਡੇਟ ਆ, ਜਿਹੜੇ ਕਿਸਾਨ ਵੀ ਰੁਕੇ ਹੋਏ ਸੀ ਕੰਮਕਾਰ ਤੋਂ, ਉਹ ਆਪਦਾ ਬੇਝਿਜਕ ਹੋ ਕੇ ਕੰਮਕਾਰ ਕਰ ਸਕਦੇ ਆ ਅਗਲੇ ਪੰਜ ਸੱਤ ਦਿਨਾਂ ਦੇ ਦੌਰਾਨ ਜਾਂ ਸੱਤ ਅੱਠ ਦਿਨਾਂ ਦੇ ਦੌਰਾਨ। ਸੋ ਧੰਨਵਾਦ ਜੀ।